ਹਾਂਜੀ, migraines ਦੀ ਪ੍ਰੋਬਲਮ ਹੈ, ਮੈਨੂੰ ਵੀ ਬਹੁਤ ਸੀਗੀ। ਇੱਕ ਪਿੰਨੀ migraines ਦੀ ਦਰਦ ਵਾਲੇ ਸਵੇਰੇ ਸਵੇਰੇ ਦੁੱਧ ਦੇ ਗਲਾਸ ਦੇ ਨਾਲ ਇਹ ਪਿੰਨੀ ਖਾ ਲਓ। ਮੈਂ ਕਹਿੰਦੀ ਹਾਂ migraines ਦੀ ਦਰਦ ਕਿੱਥੇ ਛੂ ਮੰਤਰ ਹੋਈ, ਤੁਸੀਂ ਲੱਭਦੇ ਰਹਿ ਜਾਓਗੇ, ਪਰ migraines ਦੀ ਪੇਨ ਨਹੀਂ ਲੱਭੇਗੀ ਕਦੀ। Migraines ਤੇ ਛੱਡੋ, ਇੱਕ ਜਿਹੜੇ ਬੱਚਿਆਂ ਦਾ ਅੱਜਕੱਲ ਪੇਪਰਾਂ ਦਾ ਟਾਈਮ ਆਇਆ ਨਾ, ਇਹ ਵਾਲੇ ਟਾਈਮ ਤੇ ਇੱਕ ਪਿੰਨੀ ਤੁਸੀਂ ਬੱਚਿਆਂ ਨੂੰ ਇਹ ਬਣਾ ਕੇ ਦੇ ਦਿਓ। ਜਿਹੜੇ ਤੇ ਖਾ ਲੈਂਦੇ ਨੇ ਤੇ ਉਹਨਾਂ ਨੂੰ ਤਾਂ ਬਹੁਤ ਵਧੀਆ ਹੈ, ਜਿਹੜੇ ਨਹੀਂ ਖਾਂਦੇ ਨਾ, ਕੁੱਟ ਕੇ ਖਵਾਓ, ਪਰ ਖਵਾਓ ਜ਼ਰੂਰ। ਇਹ ਬਣ ਰਹੇ ਹੈ ਜੀ ਪੰਜਾਬੀਆਂ ਦੇ ਪ੍ਰੋਟੀਨ ਲੱਡੂ। ਹੁਣ ਮਾਰਕੀਟ 'ਚ ਜਾ ਕੇ ਪ੍ਰੋਟੀਨ ਲੱਭਣ ਵਾਲੇ ਜਿਹੜੇ ਆ ਨਾ, ਉਹ ਇਹ ਰੈਸਿਪੀ ਨੂੰ ਅੱਜ ਧਿਆਨ ਨਾਲ ਦੇਖਿਓ। ਚਾਹੇ ਵੱਡੇ ਹੋ, ਚਾਹੇ ਜਿਮ ਜਾਂਦੇ ਹੋ, ਬਜ਼ੁਰਗ ਹੋ, ਮੇਰੀ ਉਮਰ ਦੇ ਹੋ, ਮੇਰੇ ਤੋਂ ਛੋਟੀ ਉਮਰ ਦੇ ਹੋ, ਇੱਕ ਲੱਡੂ ਪੂਰੇ ਦਿਨ ਦਾ ਪ੍ਰੋਟੀਨ ਪੂਰਾ ਕਰੇਗਾ, ਸਵਾਦ ਇੰਨਾ, ਢਿੱਡ ਭਰੇਗਾ ਔਰ ਸਭ ਤੋਂ ਇੰਪੋਰਟੈਂਟ ਤੁਹਾਨੂੰ ਦੇਗਾ ਤਾਕਤ। ਤੇ ਇਹ ਰੈਸਿਪੀ ਦੇਖੇ ਬਿਨਾ ਕਿਤੇ ਜਾਇਓ ਨਾ, ਤੇ ਜੇ ਰੈਸਿਪੀ ਪਸੰਦ ਆ ਜਾਏਗੀ ਨਾ ਤੇ ਫੋਲੋ ਵੀ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਨਾਲ ਇਹਨਾਂ ਨੂੰ ਟਰਾਈ ਵੀ ਕਰ ਲਿਓ।
ਤੇ ਚਲੋ ਜੀ, ਸਟਾਰਟ ਕਰੀਏ ਅੱਜ ਦੀ ਇਹ ਰੈਸਿਪੀ। ਸਭ ਤੋਂ ਪਹਿਲਾਂ ਜੀ ਅਸੀਂ ਅੱਧਾ ਕਿਲੋ ਮੂੰਗੀ ਲਈ ਹੈ, ਹਰੀ ਸਾਬਤ ਮੂੰਗੀ ਲਈ ਹੈ, ਤੇ ਇਹਨੂੰ ਆਪਾਂ ਬਹੁਤ ਸੋਹਣੇ ਤਰੀਕੇ ਨਾਲ ਧੋ ਕੇ ਸੁਕਾ ਲੈਣਾ ਹੈ। ਪਰ ਜੇ ਤੁਹਾਡੇ ਕੋਲ ਧੋ ਕੇ ਸੁਕਾਉਣ ਦਾ ਟਾਈਮ ਨਹੀਂ ਹੈ ਤੇ ਕੋਈ ਵੀ ਸਾਫ਼ ਕੱਪੜਾ ਲਓ, ਉਹਦੇ 'ਤੇ ਪਾਣੀ ਦੇ ਛਿੱਟੇ ਮਾਰੋ, ਉਹਨੂੰ ਇੰਨਾ ਕੁ ਗਿੱਲਾ ਕਰ ਲਓ, ਨਾ ਉਹ ਗਿੱਲਾ ਰਵੇ ਨਾ ਉਹ ਸੁੱਕਾ ਰਵੇ। ਤੇ ਉਸ ਤੋਂ ਬਾਅਦ ਜੀ ਸਾਰੀ ਮੂੰਗੀ ਨੂੰ ਚੰਗੀ ਤਰ੍ਹਾਂ ਦੋ ਚਾਰ ਮਿੰਟ ਲਾ ਕੇ ਸਾਫ਼ ਕਰ ਲਓ, ਤਾਂ ਜੋ ਉਹਦੇ 'ਤੇ ਐਕਸਟਰਾ ਜਿਹੜੀ ਪੋਲਿਸ਼ ਲੱਗੀ ਹੈ ਉਹ ਇੱਕਦਮ ਕਲੀਨ ਹੋ ਜਾਏ। ਜਦੋਂ ਮੂੰਗੀ ਚੰਗੀ ਤਰ੍ਹਾਂ ਸਾਫ਼ ਹੋ ਜਾਏ, ਗੈਸ ਦੇ ਉੱਤੇ ਇੱਕ ਮੋਟੇ ਤਲੇ ਵਾਲੀ ਕੜਾਹੀ ਰੱਖ ਲਓ ਤੇ ਉਹਦੇ 'ਚ ਸਾਫ਼ ਕੀਤੀ ਹੋਈ ਮੂੰਗੀ ਤੁਸੀਂ ਪਾ ਦਿਓ ਤੇ ਲੋ ਫਲੇਮ 'ਤੇ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਲਈ ਅਸੀਂ ਇਹਨੂੰ ਭੁੰਨਦੇ ਰਹਿਣਾ ਹੈ। ਬਸ ਇਹ ਯਾਦ ਰੱਖੋ, ਜਦੋਂ ਮੂੰਗੀ ਭੁੰਨਣੀ ਹੈ ਨਾ ਤੇ ਫਲੇਮ ਨੂੰ ਗਲਤੀ ਨਾਲ ਵੀ ਉੱਚਾ ਨਹੀਂ ਕਰਨਾ, ਨਹੀਂ ਤੇ ਫਿਰ ਜਿਹੜਾ ਕੱਚਾਪਨ ਤੁਹਾਨੂੰ ਸਤਾਏਗਾ ਨਾ, ਉਹਦੇ ਲਈ ਮੈਂ ਰਿਸਪੌਂਸੀਬਲ ਨਹੀਂ। ਕੁਛ ਚੀਜ਼ਾਂ ਆਰਾਮ ਆਰਾਮ ਨਾਲ ਬਣਦੀਆਂ ਨੇ, ਉਹਨਾਂ ਵਿੱਚੋਂ ਆਪਣੇ ਪੰਜਾਬ 'ਚ ਬਣੀਆਂ ਹੋਈਆਂ ਪੰਜੀਰੀਆਂ ਨੇ। ਇਸ ਚੀਜ਼ ਨੂੰ ਜੇ ਧਿਆਨ ਨਾਲ ਦੇਖਿਆ ਜਾਵੇ, ਆਪਣੇ ਬਜ਼ੁਰਗ ਨਾ ਚੁੱਲ੍ਹੇ 'ਤੇ ਬੈਠ ਕੇ ਮੱਧਮ ਮੱਧਮ ਅੱਗ 'ਤੇ ਕਿਉਂ ਬਣਾਉਂਦੇ ਸੀ? ਉਹ ਕੋਈ ਵਿਹਲੇ ਥੋੜ੍ਹਾ ਸੀਗੇ। ਚੁੱਲ੍ਹੇ ਚੌਂਕੇ ਦਾ ਕੰਮ ਅੱਜ ਦੇ ਟਾਈਮ ਤੋਂ ਪੰਜਾਹ ਸੌ ਗੁਣਾ ਜ਼ਿਆਦਾ ਹੀ ਸੀਗਾ ਉਸ ਟਾਈਮ, ਪਰ ਫਿਰ ਵੀ ਉਹ ਇਹ ਚੀਜ਼ਾਂ ਆਰਾਮ ਆਰਾਮ ਨਾਲ ਮੱਧਮ ਸੇਕ 'ਤੇ ਤਸੱਲੀ ਬਖਸ਼ ਬਣਾਉਂਦੇ ਸੀਗੇ, ਤਾਂ ਜੋ ਇਹ ਚੀਜ਼ਾਂ ਪੌਸ਼ਟਿਕ ਵੀ ਰਹਿਣ ਤੇ ਸਵਾਦ ਵੀ ਬਣਨ। ਜਦੋਂ ਮੂੰਗੀ ਭੁੰਨੀ ਜਾਏਗੀ ਨਾ ਤੇ ਉਹਦੀ ਆਵਾਜ਼ ਵੀ ਬਦਲੇਗੀ। ਪਹਿਲਾਂ ਖਨ ਖਨ ਕਰਦੀ ਹੈ ਤੇ ਬਾਅਦ ਵਿੱਚ ਆਪਣੇ ਆਪ ਸ਼ਾਂਤ ਹੋ ਜਾਂਦੀ ਹੈ ਜਦੋਂ ਭੁੰਨੀ ਗਈ। ਤੇ ਜੇ ਤੁਹਾਨੂੰ ਫਿਰ ਵੀ ਤਸੱਲੀ ਕਰਨੀ ਹੈ, ਇੱਕ ਅੱਧਾ ਦਾਣਾ ਚੁੱਕੋ, ਮੂੰਹ 'ਚ ਪਾਓ, ਤੁਹਾਨੂੰ ਸਵਾਦ ਦਾ ਪਤਾ ਲੱਗ ਜਾਏਗਾ ਕੱਚੀ ਹੈ ਜਾਂ ਪੱਕੀ। ਮੈਂ ਜੀ ਮੂੰਗੀ ਭੁੰਨ ਕੇ ਸਾਈਡ 'ਤੇ ਰੱਖ ਲਈ ਹੈ ਠੰਡੀ ਹੋਣ ਲਈ, ਤੇ ਦੂਜੇ ਪਾਸੇ ਪਾ ਲਿਆ ਜੀ ਘਿਓ। ਉਸ ਤੋਂ ਬਾਅਦ ਮੈਂ ਪਾਈਆਂ ਗੂੰਦਾਂ। ਇੱਥੇ ਮੈਂ ਇਹ ਵੀ ਕਲੀਅਰ ਕਰ ਦਿੰਦੀ ਹਾਂ, ਬੜੇ ਸਾਰੇ ਲੋਕਾਂ ਦਾ ਵਹਿਮ ਹੁੰਦਾ ਜੀ ਗੂੰਦਾਂ ਗਰਮ ਹੁੰਦੀਆਂ, ਗੂੰਦਾਂ ਗਰਮ ਨਹੀਂ ਹੁੰਦੀਆਂ, ਸਗੋਂ ਗੂੰਦਾਂ ਆਪਣੀ ਬਾਡੀ ਦੇ ਅੰਦਰ ਦੀ ਜਿੰਨੀ ਵੀ ਗਰੀਸ ਹੈ ਨਾ, ਉਹਨੂੰ ਰੀਜਨਰੇਟ ਕਰਦੀਆਂ ਨੇ।
ਤੇ ਇਸ ਲਈ ਸਾਰੇ ਜਾਣੇ ਪੰਜੀਰੀ ਦੇ ਵਿੱਚ ਗੂੰਦਾਂ ਜ਼ਰੂਰ ਪਾਉਂਦੇ ਨੇ। ਜਦੋਂ ਗੂੰਦਾਂ ਚੰਗੀ ਤਰ੍ਹਾਂ ਤਲੀਆਂ ਗਈਆਂ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਲੈਂਦੇ ਹਾਂ। ਤੇ ਦੂਸਰੇ ਪਾਸੇ ਮੈਂ ਲਿਆ ਜੀ ਇੱਕ ਕੱਪ ਬਦਾਮ, ਇੱਕ ਕੱਪ ਕਾਜੂ ਤੇ ਇੱਕ ਕੱਪ ਭਰ ਕੇ ਮੈਂ ਲਿਆ ਜੀ ਮਖਾਨਿਆਂ ਦਾ। ਕਿਸੇ ਵੀ ਡਰਾਈ ਫਰੂਟ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਵਧਾ ਘਟਾ ਸਕਦੇ ਹੋ, ਜੋ ਤੁਹਾਡੇ ਕੋਲ ਜ਼ਿਆਦਾ ਪਿਆ ਤੁਸੀਂ ਉਹਨੂੰ ਜ਼ਿਆਦਾ ਪਾ ਲਓ। ਪਰ ਹਾਂ, ਮੈਂ ਇਹਦੇ 'ਚ ਫਾਲਤੂ ਦੇ ਕੋਈ ਸੀਡਸ ਨਹੀਂ ਪਾਉਂਦੀ, ਕੋਈ ਫਾਲਤੂ ਦੇ ਅਖਰੋਟ ਵਗੈਰਾ ਕੁਛ ਨਹੀਂ ਪਾਉਂਦੀ, ਕਿਉਂਕਿ ਬਾਕੀ ਪੰਜੀਰੀਆਂ ਦੀ ਤਰ੍ਹਾਂ ਇਸ ਪੰਜੀਰੀ ਦੀ ਤਾਸੀਰ ਗਰਮ ਨਹੀਂ ਹੈ। ਇਹਨੂੰ ਹਮੇਸ਼ਾ ਮੱਧਮ ਮੌਸਮ 'ਚ ਖਾਇਆ ਜਾਂਦਾ ਹੈ, ਨਾ ਬਹੁਤੀ ਠੰਡ ਤੇ ਨਾ ਬਹੁਤੇ ਗਰਮ ਮੌਸਮ 'ਚ। ਤੇ ਉਸ ਤੋਂ ਬਾਅਦ ਜੀ ਮੈਂ ਪਾ ਲਿਆ ਨਾਰੀਅਲ ਉਸੇ ਘਿਓ ਦੇ ਵਿੱਚ। ਨਾਰੀਅਲ ਪਾਉਣ ਤੋਂ ਬਾਅਦ ਜ਼ਰਾ ਜਿਹਾ ਇਹਨੂੰ ਭੁੰਨਣਾ ਤਾਂ ਕਿ ਇਹਦਾ ਹਲਕਾ ਜਿਹਾ ਕੱਚਾਪਨ ਨਿਕਲ ਜਾਏ। ਸਾਡੇ ਅੰਮ੍ਰਿਤਸਰ ਵੱਲ ਨਾ ਸੁੱਕੇ ਨਾਰੀਅਲ ਨੂੰ ਕਹਿੰਦੇ ਆ ਠੂਠੀ, ਤੁਹਾਡੇ ਸ਼ਹਿਰ 'ਚ ਕੀ ਕਹਿੰਦੇ ਆ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਲਓ ਜੀ, ਦੇਖਦੇ ਹੀ ਦੇਖਦੇ ਸਾਡੇ ਡਰਾਈ ਫਰੂਟਸ ਹੋ ਗਏ ਬਿਲਕੁਲ ਰੈਡੀ। ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ ਹੀ ਹੈ, ਅੱਧੀ ਕੜਛੀ ਤੁਸੀਂ ਮੰਨ ਕੇ ਚੱਲੋ। ਤੇ ਉਸ ਤੋਂ ਬਾਅਦ ਜੀ ਆਪਾਂ ਇਹ ਡਰਾਈ ਫਰੂਟਸ ਨੂੰ ਰੱਖਤਾ ਸਾਈਡ ਤੇ। ਤੇ ਆਪਾਂ ਹੁਣ ਚੱਲਦੇ ਹਾਂ ਜੀ ਇੱਕ ਬਹੁਤ ਇੰਪੋਰਟੈਂਟ ਸਟੈਪ ਵੱਲ। ਜਿਹੜੀ ਆਪਾਂ ਮੂੰਗੀ ਭੁੰਨੀ ਸੀ ਨਾ, ਹੁਣ ਠੰਡੀ ਹੋ ਚੁੱਕੀ ਹੈ, ਪੰਜ ਸੱਤ ਮਿੰਟ ਲੱਗੇ ਤੇ ਮੂੰਗੀ ਠੰਡੀ ਹੋ ਗਈ। ਇਹਨੂੰ ਆਪਾਂ ਪੀਸ ਲਾਂਗੇ ਜੀ ਮਿਕਸੀ ਦੇ ਜਾਰ ਵਿੱਚ। ਪਲਸ ਮੋਡ ਤੇ ਤਿੰਨ ਤੋਂ ਚਾਰ ਮਿੰਟ ਲੱਗਣਗੇ ਜੀ, ਜੇ ਤੁਸੀਂ ਇਹਦਾ ਫਾਈਨ ਪਾਊਡਰ ਬਣਾਉਣਾ ਹੈ। ਪਰ ਮੈਨੂੰ ਇੱਥੇ ਮੂੰਗੀ ਜਿਹੜੀ ਹੈ ਉਹ ਦਰਦਰੀ ਪਸੰਦ ਹੈ। ਦਰਦਰੀ ਮੂੰਗੀ ਨਾਲ ਕਰੰਚ ਆਉਂਦਾ ਰਹਿੰਦਾ ਜਦੋਂ ਤੁਸੀਂ ਪਿੰਨੀ ਨੂੰ ਖਾਂਦੇ ਹੋ। ਬਾਕੀ ਸਭ ਦੀ ਚੋਇਸ ਆਪੋ ਆਪਣੀ। ਦੋ ਤੋਂ ਢਾਈ ਮਿੰਟ ਲੱਗੇ ਨੇ, ਮੇਰੀ ਮੂੰਗੀ ਪਿਸ ਗਈ ਹੈ। ਮੂੰਗੀ ਨੂੰ ਆਪਾਂ ਦੇਖ ਲੈਂਦੇ ਇੱਕ ਵਾਰੀ। ਇਹ ਦੇਖੋ ਜੀ, ਕਿੰਨਾ ਸੋਹਣਾ ਮੈਂ ਦਾਣੇ ਵਾਲੀ ਮੂੰਗੀ ਤਿਆਰ ਕੀਤੀ ਹੈ। ਤੇ ਚਲੋ ਜੀ ਚਲੀਏ, ਜਿਹੜਾ ਆਪਾਂ ਘਿਓ ਗਰਮ ਕਰਨਾ ਰੱਖਿਆ ਸੀ, ਉਸੇ ਘਿਓ ਦੇ ਵਿੱਚ ਆਪਾਂ ਮੂੰਗੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਭੁੰਨ ਲਵਾਂਗੇ। ਤੇ ਬਸ ਜੀ ਹੁਣ ਇਸ ਸਟੇਜ ਤੇ ਜਦੋਂ ਮੂੰਗੀ ਭੁੰਨਦੀ ਹੈ ਤੇ ਸਾਨੂੰ ਕੋਈ ਐਕਸਟਰਾ ਤੇਲ ਘਿਓ ਨਹੀਂ ਪਾਉਣ ਦੀ ਜ਼ਰੂਰਤ, ਕਿਉਂਕਿ ਮੂੰਗੀ ਆਲਰੇਡੀ ਭੁੰਨੀ ਹੋਈ ਹੈ, ਚੰਗੀ ਤਰ੍ਹਾਂ ਭੁੰਨੀ ਹੋਈ ਹੈ। ਆਪਾਂ ਇਹਨੂੰ ਇਸ ਟਾਈਮ ਮੀਡੀਅਮ ਫਲੇਮ ਤੇ, ਯਾਨੀ ਕਿ ਮੱਧਮ ਆਂਚ ਤੇ ਭੁੰਨ ਰਹੇ ਹਾਂ। ਤੇ ਮੈਂ ਬਾਕੀ ਦੀ ਵੀ ਮੂੰਗੀ ਪਾ ਦਿੱਤੀ ਹੈ। ਅੱਛੀ ਤਰ੍ਹਾਂ ਕਲਰ ਵਗੈਰਾ ਚੇਂਜ ਹੋ ਜਾਏਗਾ ਇਹਦਾ। ਔਰ ਜਦੋਂ ਇਹ ਮੂੰਗੀ ਪੰਜ ਸੱਤ ਮਿੰਟ ਬਾਅਦ ਦੇਖੋ ਕਿੰਨਾ ਪਿਆਰਾ ਕਲਰ ਆ ਗਿਆ ਹੈ। ਤੇ ਇਸ ਸਟੇਜ ਤੇ ਨਾ ਅਸੀਂ ਇੱਕ ਇੰਪੋਰਟੈਂਟ ਕੰਮ ਕਰਨਾ ਹੈ, ਦੋ ਇੰਪੋਰਟੈਂਟ ਕੰਮ ਕਰਨੇ ਬਲਕਿ। ਅਸੀਂ ਇੱਕ ਤਾਂ ਇਹਦੇ 'ਚ ਪਾਣੇ ਆ ਜੀ ਮਗਜ਼। ਮਗਜ਼ ਨੂੰ ਤਲਣ ਦੀ ਲੋੜ ਨਹੀਂ ਹੁੰਦੀ, ਮੂੰਗੀ ਦਾ ਆਲਰੇਡੀ ਸੇਕ ਬਹੁਤ ਹੈ, ਬਸ ਉਸੇ ਦੇ ਨਾਲ ਮਗਜ਼ ਹੋ ਜਾਣੇ ਆ। ਉਸ ਤੋਂ ਬਾਅਦ ਜੀ ਮਗਜ਼ ਵੀ ਮੈਂ ਰਲਾ ਲਏ ਨੇ। ਤੇ ਇੱਕ ਇੰਪੋਰਟੈਂਟ ਕੰਮ ਮੈਂ ਤੁਹਾਨੂੰ ਦੱਸਿਆ ਸੀ ਹੋਰ ਅਸੀਂ ਕਰਨਾ ਹੈ, ਸੈਂਟਰ 'ਚ ਇਹਦੇ ਵਿੱਚ ਨਾ ਇੱਕ ਖੱਡਾ ਬਣਾ ਲੈਣਾ ਹੈ। ਇਸ ਕੈਵਿਟੀ ਨੂੰ ਬਿਲਕੁਲ ਖਾਲੀ ਰੱਖਣਾ ਹੈ। ਮੂੰਗੀ ਪਿੱਛੇ ਪਿੱਛੇ ਕਰਤੀ ਹੈ, ਲੋ ਫਲੇਮ ਤੇ ਹੈ ਇਸ ਟਾਈਮ। ਇੱਕ ਚਮਚ ਮੈਂ ਭਰ ਕੇ ਘਿਓ ਦਾ ਪਾਇਆ। ਉਸ ਤੋਂ ਬਾਅਦ ਜੀ ਪਾਤੇ ਇੱਕ ਤੋਂ ਡੇਢ ਚਮਚ ਭਰ ਕੇ ਕਮਰਕਸ। ਇੱਕ ਮਿੰਟ ਲੱਗੇਗਾ ਇੱਥੇ ਹੀ ਅਸੀਂ, ਕਿਉਂਕਿ ਡਾਇਰੈਕਟ ਹੀਟ ਲੱਗ ਰਹੀ ਹੈ ਇਹਨੂੰ ਨੀਚਿਓਂ, ਔਰ ਇਹਨੇ ਬੜੇ ਆਰਾਮ ਨਾਲ ਭੁੰਨਿਆ ਜਾਣਾ। ਇੱਕ ਮਿੰਟ ਦੇ ਵਿੱਚ ਇਹਦਾ ਕੱਚਾਪਨ ਨਿਕਲ ਜਾਣਾ। ਔਰ ਉਸ ਤੋਂ ਬਾਅਦ ਜੀ ਆਪਾਂ ਸੇਮ ਅਸੀਂ ਮੂੰਗੀ ਨਾਲ ਰਲਾ ਦਾਂਗੇ। ਜੇ ਬਾਏ ਚਾਂਸ ਕੋਈ ਕੱਚਾਪਨ ਰਹਿ ਵੀ ਜਾਂਦਾ ਹੈ, ਉਹ ਮੂੰਗੀ ਆਲਰੇਡੀ ਗਰਮ ਹੈ, ਉਹਦੇ ਨਾਲ ਭੁੰਨ ਭੁੰਨ ਕੇ ਇਹਨੇ ਵੀ ਫਸਟ ਕਲਾਸ ਵਾਲਾ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਣਾ। ਤੇ ਦੂਜੇ ਪਾਸੇ ਜੀ ਅਸੀਂ ਇੱਕ ਹੋਰ ਇੰਪੋਰਟੈਂਟ ਚੀਜ਼ ਇਹਦੇ 'ਚ ਪਾਣੀ ਹੈ, ਬਟ ਉਸ ਤੋਂ ਪਹਿਲਾਂ ਜੇਕਰ ਤੁਸੀਂ Super Moms Recipes ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਡੇ ਕੋਲ ਮੇਰੀਆਂ ਵਧੀਆ ਵਧੀਆ ਰੈਸਿਪੀਜ਼ ਮਿਸ ਨਾ ਹੋ ਜਾਣ। ਤੇ ਦੂਸਰੇ ਪਾਸੇ ਜੀ ਜਿਹੜੇ ਅਸੀਂ ਡਰਾਈ ਫਰੂਟ ਨੂੰ ਰੱਖਿਆ ਹੋਇਆ ਸੀ ਤਲ ਕੇ, ਮਖਾਣੇ, ਗੂੰਦਾ, ਸਭ ਕੁਝ ਅਸੀਂ ਮਿਕਸੀ ਦੇ ਜਾਰ 'ਚ ਪਾ ਦੇਣਾ। ਅਗੇਨ ਜੇ ਤੁਸੀਂ ਚਾਹੁੰਦੇ ਹੋ ਤੇ ਪਾਊਡਰ ਬਣਾ ਲਓ, ਜੇ ਤੁਸੀਂ ਚਾਹੁੰਦੇ ਹੋ ਤੇ ਇਹਨੂੰ ਦਰਦਰਾ ਰੱਖ ਦਿਓ, ਪਰ ਕਦੇ ਵੀ ਸਬੂਤਾ ਨਾ ਛੱਡਿਓ, ਨਹੀਂ ਤੇ ਚੁਣ ਚੁਣ ਕੇ ਸਾਰੇ ਡਰਾਈ ਫਰੂਟਸ ਖਾਏ ਜਾਣਗੇ ਤੇ ਪਿੱਛੇ ਬਚ ਜਾਏਗੀ ਤੁਹਾਡੇ ਕੋਲ ਮੂੰਗੀ। ਇਹ ਦੇਖੋ ਜੀ, ਸਾਡਾ ਹੋ ਗਿਆ ਡਰਾਈ ਫਰੂਟ ਵੀ ਬਿਲਕੁਲ ਰੈਡੀ ਔਰ ਇਹਨੂੰ ਆਪਾਂ ਸਾਈਡ ਤੇ ਰੱਖ ਦੇਣਾ। ਜਿਹੜੀ ਮੂੰਗੀ ਅਸੀਂ ਭੁੰਨੀ ਸੀ, ਉਹਦੇ 'ਚ ਪਾ ਦਾਂਗੇ ਜੀ ਥੋੜ੍ਹੀ ਜਿਹੀ ਸੂਜੀ। ਪੂਰੇ ਪ੍ਰੋਸੈਸ ਦੇ ਵਿੱਚ ਵੀ ਕਿਸੇ ਵੀ ਸਟੇਜ ਤੇ ਅਸੀਂ ਐਕਸਟਰਾ ਘਿਓ ਨਹੀਂ ਪਾਇਆ। ਉਸੇ ਘਿਓ ਦੇ ਵਿੱਚ ਵਿੱਚ ਅਸੀਂ ਸੂਜੀ ਨੂੰ ਵੀ ਭੁੰਨ ਲੈਣਾ ਹੈ। ਸੂਜੀ ਵੀ ਬਹੁਤ ਜਲਦੀ ਭੁੰਨੀ ਜਾਏਗੀ ਕਿਉਂਕਿ ਆਲਰੇਡੀ ਸਾਰੀਆਂ ਚੀਜ਼ਾਂ ਗਰਮ ਨੇ। ਔਰ ਉਸ ਤੋਂ ਬਾਅਦ ਅਸੀਂ ਪਾਤੀ ਜੀ ਸੁੰਡ। ਬਹੁਤ ਸਾਰੇ ਲੋਕਾਂ ਦਾ ਕੁਐਸਚਨ ਆਏਗਾ ਜੀ, ਇਹ ਤੇ ਠੰਡੀਆਂ ਪਿੰਨੀਆਂ ਸੀ, ਤੁਸੀਂ ਸੁੰਡ ਕਿਉਂ ਪਾਤੀ? ਉਹਦਾ ਕਾਰਨ ਹੈ ਜੀ, ਇੰਨਾ ਕੁਝ ਤੁਸੀਂ ਹੈਵੀ ਖਾਓਗੇ ਤੇ ਢਿੱਡ ਨੂੰ ਵੀ ਤੇ ਆਰਾਮ ਦਓਗੇ ਕਿ ਨਹੀਂ ਦਓਗੇ? ਸੁੰਡ ਜਿਹੜੀ ਹੈ ਤੁਹਾਡੇ ਅੰਦਰ ਗੈਸ ਵਾਈਬਾਦੀ ਨਹੀਂ ਬਣਨ ਦੇਗੀ। ਦੂਜੇ ਪਾਸੇ ਫਰਾਈ ਪੈਨ ਦੇ ਵਿੱਚ ਜੀ ਮੈਂ ਪਾਇਆ ਅੱਧਾ ਕੱਪ ਪਾਣੀ ਦਾ ਤੇ ਅੱਧਾ ਪੌਣਾ ਕੱਪ ਪਾ ਲਿਆ ਜੀ ਮੈਂ ਸ਼ੱਕਰ ਦਾ। ਜੇ ਤੁਸੀਂ ਗੁੜ ਪਾ ਰਹੇ ਹੋ ਤੇ ਅੱਧਾ, ਜੇ ਸ਼ੱਕਰ ਪਾ ਰਹੇ ਹੋ ਤੇ ਪੌਣਾ। ਔਰ ਉਸ ਤੋਂ ਬਾਅਦ ਜੀ ਆਪਾਂ ਜਿਹੜੇ ਡਰਾਈ ਫਰੂਟ ਰਲਾਏ ਸੀਗੇ, ਇਹਨਾਂ ਨੂੰ ਮਿਕਸ ਕਰ ਲੈਣਾ ਹੈ ਸਾਰੇ ਸਮਾਨ ਦੇ ਨਾਲ। ਔਰ ਜਿਹੜਾ ਗੁੜ ਵਾਲਾ ਪਾਣੀ ਸੀ, ਉਹਦੀ ਚਾਸ਼ਨੀ ਨਹੀਂ ਬਣਾਉਣੀ, ਉਹਨੂੰ ਸਿਰਫ ਔਰ ਸਿਰਫ ਉਬਾਲਣਾ ਹੈ। ਮੈਂ ਇਹ ਸਾਰਾ ਦਾ ਸਾਰਾ ਮਿਕਸਚਰ ਜਿਹੜਾ ਉਹ ਵੱਡੇ ਭਾਂਡੇ 'ਚ ਪਾ ਲਿਆ। ਤੁਸੀਂ ਚਾਹੋ ਤੇ ਪਰਾਤ ਵਗੈਰਾ 'ਚ ਪਾ ਸਕਦੇ ਹੋ। ਮੈਂ ਪਰਾਤ ਇਸ ਲਈ ਨਹੀਂ ਲਈ ਕਿਉਂਕਿ ਫਿਰ ਮੈਂ ਸੋਹਣੇ ਸੋਹਣੇ ਭਾਂਡੇ ਤੁਹਾਨੂੰ ਦਿਖਾਣੇ ਵੀ ਤੇ ਹੁੰਦੇ ਆ। ਹੁਣ ਇਹ ਸਾਰਾ ਦਾ ਸਾਰਾ ਮਿਕਸਚਰ ਨਾ ਚੰਗੀ ਤਰ੍ਹਾਂ ਰਲਾ ਲੈਣਾ ਹੈ ਤਾਂ ਜੋ ਡਰਾਈ ਫਰੂਟ ਹੋਇਆ, ਮੂੰਗੀ ਹੋਈ, ਆਪਸ 'ਚ ਨਾ ਹਰ ਕੋਈ ਚੀਜ਼ ਮਿਲ ਜਾਏ। ਕਿਤੇ ਇਹ ਨਾ ਹੋਏ ਕਿ ਡਰਾਈ ਫਰੂਟ ਦੀ ਗੁਠਲੀ ਆ ਜਾਏ ਤੇ ਕਿਤੇ ਇਹ ਨਾ ਹੋਏ ਸਿਰਫ ਮੂੰਗੀ ਹੀ ਮੂੰਗੀ ਰਹਿ ਜਾਏ। ਹੌਲੀ ਹੌਲੀ ਕਰਕੇ ਇਹ ਗੁੜ ਵਾਲਾ ਪਾਣੀ ਜਿਹੜਾ ਆਪਾਂ ਇਹਦੇ 'ਚ ਰਲਾ ਲੈਣਾ ਹੈ। ਇੱਕ ਸਪੈਸ਼ਲ ਪੁਆਇੰਟ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ, ਜਿਨ੍ਹਾਂ ਲੋਕਾਂ ਨੇ ਪਿੰਨੀਆਂ ਨਹੀਂ ਖਾਣੀਆਂ, ਉਹ ਐਸੇ ਸਟੇਜ 'ਤੇ ਜਦੋਂ ਆਪਾਂ ਸਾਰਾ ਕੁਝ ਮਿਕਸ ਕੀਤਾ ਸੀ, ਉੱਥੇ ਸ਼ੱਕਰ ਜਾਂ ਚੀਨੀ ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਮਿਕਸ ਕਰ ਸਕਦੇ ਹੋ। ਪਰ ਆਪਾਂ ਇੱਥੇ ਪਿੰਨੀਆਂ ਬਣਾ ਰਹੇ ਸੀ, ਇਸ ਲਈ ਆਪਾਂ ਸ਼ੱਕਰ ਨੂੰ ਪਾਣੀ ਵਿੱਚ ਘੋਲ ਕੇ ਉਹਦਾ ਸਿਰਪ ਬਣਾ ਲਿਆ, ਚਾਸ਼ਨੀ ਨਹੀਂ ਬਣਾਈ।
ਤੇ ਗਰਮ ਬਹੁਤ ਹੈ, ਇਹਨੂੰ ਵੱਟਣ ਲਈ ਜਰਾ ਹੌਸਲਾ ਵੀ ਚਾਹੀਦਾ।
ਬਸ ਇਹ ਗੱਲ ਦਾ ਧਿਆਨ ਰੱਖਿਓ। ਬਸ ਜੀ, ਹੁਣ ਇਹਨੂੰ ਗਰਮਾ ਗਰਮ ਨੂੰ ਆਪਾਂ ਪਿੰਨੀਆਂ ਵੱਟ ਲੈਣੀਆਂ। ਤੇ ਜਿਹੜੇ ਲੋਕ ਕਹਿੰਦੇ ਨੇ ਨਾ ਮਾਂ ਦਾ ਹੱਥਾਂ ਵਾਲਾ ਪਿਆਰ, ਤੇ ਹੁਣ ਦੇਖੋ ਚੰਗੀ ਤਰ੍ਹਾਂ ਮਾਂ ਦੇ ਹੱਥਾਂ ਦਾ ਪਿਆਰ ਕਹਿੰਦੇ ਕਿਹਨੂੰ ਹੈ। ਗਰਮਾ ਗਰਮ ਨੇ, ਸਿਹਾ ਨਹੀਂ ਜਾ ਰਿਹਾ, ਪਰ ਮਾਂ ਜਿਹੜੀ ਹੈ ਆਪਣੇ ਬੱਚਿਆਂ ਲਈ ਇਹ ਸਭ ਚੀਜ਼ਾਂ ਕਰਦੀ ਹੈ ਤਾਂ ਜੋ ਮੇਰੇ ਬੱਚਿਆਂ ਨੂੰ ਬੈਸਟ ਫਲੇਵਰਸ, ਬੈਸਟ ਚੀਜ਼ ਅਸੀਂ ਪ੍ਰੈਜ਼ੈਂਟ ਕਰੀਏ, ਉਹਨਾਂ ਨੂੰ ਖਵਾ ਸਕੀਏ। ਮੈਂ ਇੱਕ ਛੋਟਾ ਜਿਹਾ ਸਰਵਿੰਗ ਸਪੂਨ ਲਿਆ ਜਿਹਦੇ 'ਚ ਤਕਰੀਬਨ ਪੰਜਾਹ ਗ੍ਰਾਮ ਦੇ ਕੋਲ ਕੋਲ ਪਿੰਨੀਆਂ ਦਾ ਮਟੀਰੀਅਲ ਆਇਆ ਤੇ ਇੱਕੋ ਜਿੱਕੇ ਸਾਈਜ਼ ਦੀਆਂ ਮੇਰੀਆਂ ਪਿੰਨੀਆਂ ਬਣ ਗਈਆਂ ਜੀ। ਇਹ ਮੂੰਗੀ ਦੀ ਦਾਲ ਦੇ ਕੀ ਕੀ ਫਾਇਦੇ ਨੇ, ਡਿਸਕ੍ਰਿਪਸ਼ਨ 'ਚ ਜ਼ਰੂਰ ਪੜ੍ਹਿਓ।
ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਟਰਾਈ ਕਰਿਓ, ਤੁਸੀਂ ਯਾਦ ਕਰੋਗੇ Super Moms Recipes ਨੂੰ। ਤੇ ਦੇਖਦੇ ਰਹੋ ਜੀ ਮੇਰਾ ਪੇਜ, ਮੈਨੂੰ ਫੋਲੋ ਕਰ ਲਓ ਜੇ ਤੁਸੀਂ ਨਹੀਂ ਕੀਤਾ। ਬਹੁਤ ਸਾਰੀਆਂ ਵਧੀਆ ਵਧੀਆ ਰੈਸਿਪੀਜ਼ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਰੈਸਿਪੀਜ਼ ਆਉਣ ਵਾਲੀਆਂ ਨੇ ਤੇ ਇਦਾਂ ਹੀ ਆਪਣਾ ਪਿਆਰ ਬਰਸਾਉਂਦੇ ਰਹੋ। ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਰੈਸਿਪੀਜ਼ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਆਪਣੀ ਛੋਟੀ ਭੈਣ ਨੂੰ ਦਿਓ ਪਿਆਰ ਬਹੁਤ ਸਾਰਾ ਔਰ ਦੇਖਦੇ ਰਹੋ Super Moms Recipes।